ਇੱਕ ਪੰਡਿਤ ਸਾਧ ਸੰਗਤ ਬੇਣੀ ਹੋਇਆ, ਪੰਡਿਤ ਬੇਣੀ ਗੁਰੂ ਅਮਰਦਾਸ ਮਹਾਰਾਜ ਜੀ ਦੇ ਵੇਲੇ ਹੋਇਆ ਜੀ। ਹੈ ਛੋਟੀ ਜੀ ਗੱਲ ਪਰ ਬੜੀ ਕੀਮਤੀ। ਇਹਦੀ ਇੱਕ ਆਦਤ ਸੀ, ਇਹ ਸ਼ਾਸਤਰ ਚਰਚਾ, ਵੇਦ ਚਰਚਾ ਕਰਿਆ ਕਰਦਾ ਸੀ। ਚਾਰੇ ਵੇਦ, ਛੇਓ ਸ਼ਾਸਤਰ, ਅਠਾਰਾਂ ਪੁਰਾਣ ਸਾਧ ਸੰਗਤ ਇਹਨੂੰ ਜ਼ਬਾਨੀ ਯਾਦ ਸੀ। ਤੇ ਜਾ ਕੇ ਨਾ ਚਰਚਾ ਕਰਿਆ ਕਰਦਾ ਸੀ, ਨਾਲ ਲਾਂਦਾ ਸੀ ਸ਼ਰਤ ਵੀ ਜੇ ਮੈਂ ਜਿੱਤ ਗਿਆ ਤੇਰੀਆਂ ਪੁਸਤਕਾਂ ਮੇਰੀਆਂ, ਤੇ ਹਾਰ ਮੰਨ। ਤੁਰਦਾ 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 ਸਾਧ ਸੰਗਤ ਇਹਨੇ ਬੜਿਆਂ ਨੂੰ ਹਰਾਇਆ, ਬੜਿਆਂ ਨੂੰ ਹਰਾਇਆ, ਹਰਾਂਦਾ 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 ਗੱਡੇ ਭਰ ਲਏ ਇਹਨੇ, ਗੱਡੇ ਭਰ ਲਏ। ਇਹਨੂੰ ਸ਼ੌ ਸੁਣੀ ਸਾਧ ਸੰਗਤ ਧੰਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ। ਪਹੁੰਚ ਗਿਆ ਗੋਇੰਦਵਾਲ ਸਾਹਿਬ। ਕਹਿੰਦਾ ਮਹਾਰਾਜ ਨਾਲ ਚਰਚਾ ਕਰਦੇ ਆ, ਬੜੀ ਸ਼ੌ ਸੁਣੀ ਹੈ, ਬੜੀ ਸਿੱਖੀ ਸੇਵਕੀ ਹੈ ਉਹਨਾਂ ਦੀ। ਜਦੋਂ ਐਸਾ ਬੰਦਾ ਸਾਧ ਸੰਗਤ ਆਪਣੀ ਵਿੱਦਿਆ ਦਾ ਅਡੰਬਰ ਰਚਦਾ ਹੈ ਨਾ, ਤੇ ਸਾਹਿਬ ਕਹਿੰਦੇ ਪੜਿਆ ਮੂਰਖ ਆਖੀਐ, ਜਿਤ ਲਬ ਲੋਭ ਅਹੰਕਾਰਾ। ਵਿੱਦਿਆ ਮਾੜੀ ਨਹੀਂ, ਪੜ੍ਹਾਈ ਮਾੜੀ ਨਹੀਂ, ਪੜ੍ਹਾਈ ਤਾਂ ਮਾੜੀ ਨਹੀਂ ਜੇ ਪੜ੍ਹਾਈ ਕਰਕੇ ਮਨ ਨੀਵਾਂ ਹੋਵੇ, ਕਿਸੇ ਲਈ ਰਿਸਪੈਕਟ ਆਵੇ, ਪੜ੍ਹਾਈ ਕਰਕੇ ਮਨ ਝੁਕਣਾ ਸਿੱਖ ਜਾਵੇ। ਪਰ ਜੇ ਪੜ੍ਹਾਈ ਕਰਕੇ ਮਨ ਅਹੰ 'ਚ ਆ ਜਾਵੇ, ਮੈਂ ਕਿਸੇ ਨੂੰ ਪੁੱਛੇ ਹੀ ਨਾ, ਕਿਸੇ ਨੂੰ ਸਾਧ ਸੰਗਤ ਸਮਝੇ ਹੀ ਕੁਝ ਨਾ, ਲਬ ਲੋਭ ਅਹੰਕਾਰਾ, ਹੰਕਾਰ ਦੇ ਵਿੱਚ ਲੋਭ ਦੇ ਵਿੱਚ ਫਿਰਦਾ ਹੋਵੇ, ਫਿਰ ਕਹਿੰਦੇ ਉਹ ਪੜ੍ਹਿਆ ਹੋਇਆ ਬੰਦਾ ਫਿਰ ਮੂਰਖ ਹੀ ਹੈ। ਪੜ੍ਹਿਆ ਮੂਰਖ ਆਖੀ, ਜਿਤ ਲਬ ਲੋਭ ਹੰਕਾਰਾ। ਫਿਰ ਉਹਦੀ ਪੜ੍ਹਾਈ ਨੂੰ ਮਹਾਰਾਜ ਨੇ ਕੋਈ ਤਵੱਜੋ ਨਹੀਂ ਦਿੱਤੀ। ਇਹਦਾ ਹਾਲ ਵੀ ਸਾਧ ਸੰਗਤ ਕੁਝ ਇਦਾਂ ਦਾ ਹੀ ਸੀ। ਇੰਨਾ ਇੰਨੇ ਵੇਦ ਸ਼ਾਸਤਰ ਪੁਰਾਣ ਪੜ੍ਹੇ ਹੋਏ ਸਾਧ ਸੰਗਤ, ਐਨ ਹੰਕਾਰ ਸਾਧ ਸੰਗਤ ਟੀਸੀ ਤੇ ਚੜਿਆ ਹੋਇਆ ਸੀ। ਟੀਸੀ 'ਚ ਜਿੱਥੇ ਜਾਂਦਾ ਜਿੱਤ ਕੇ ਆਂਦਾ, ਜਿੱਥੇ ਜਾਂਦਾ ਜਿੱਤ ਕੇ ਆਂਦਾ, ਅਗਲੇ ਨੂੰ ਹਰਾ ਕੇ ਆਂਦਾ, ਉਹਨੂੰ ਈਨ ਮਰਵਾਂਦਾ। ਹੁਣ ਮਨ 'ਚ ਆਇਆ ਕਿ ਬੜੀ ਸਿੱਖੀ ਸੇਵਕੀ ਸੁਣੀ ਹੈ ਧੰਨ ਗੁਰੂ ਅਮਰਦਾਸ ਮਹਾਰਾਜ ਦੀ, ਚੱਲ ਮਨਾ ਜਰਾ ਹੁਣ ਉਹਨਾਂ ਨੂੰ ਢਾਇਆ ਜਾਏ। ਆਖੋ ਸਤਨਾਮ ਹੈ ਜੀ। ਉਹਨਾਂ ਨੂੰ ਕਹਿੰਦੇ ਹੁਣ ਥੱਲੇ ਲਾਈਏ। ਬੜਾ ਸੁਣਿਆ ਕਿ ਗਿਆਨ ਹੈ, ਬੜਾ ਇਦਾਂ ਹੈ ਉਦਾਂ ਹੈ। ਹੁਣ ਜਦੋਂ ਸਾਧ ਸੰਗਤ ਆਇਆ ਨਾ ਗੋਇੰਦਵਾਲ ਸਾਹਿਬ, ਗੋਇੰਦਵਾਲ ਦੀ ਜੂਹ ਦੇ ਵਿੱਚ ਹਾਲੇ ਧਰਤੀ ਤੇ ਪੈਰ ਹੀ ਰੱਖਿਆ ਇੱਕ ਅਜੀਬ ਜੀ ਨੂੰ ਸ਼ਾਂਤੀ ਸਾਧ ਸੰਗਤ ਮਨ ਦੇ ਚ ਆਈ, ਅਜੀਬ ਜੀ ਸ਼ਾਂਤੀ। ਕਦੇ ਇਹ ਸ਼ਾਂਤੀ ਮਹਿਸੂਸ ਕਰਨੀ ਹੋਵੇ, ਹਰਮੰਦਰ ਸਾਹਿਬ ਦੀ ਧਰਤੀ ਤੇ ਸਾਧ ਸੰਗਤ ਕਦਮ ਰੱਖਿਓ। ਸ਼੍ਰੀ ਹਰਮੰਦਰ ਸਾਹਿਬ ਤੁਸੀਂ ਆਪਣੇ ਕਦਮ ਹੀ ਰੱਖੋਗੇ ਨਾ, ਇੱਕ ਅੰਦਰ ਖੇੜਾ ਆ ਜਾਂਦਾ ਹੈ। ਆਖੋ ਸਤਨਾਮ। ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਧਰਤੀ ਦਾ ਪ੍ਰਤਾਪ ਹੁੰਦਾ ਸਾਧ ਸੰਗਤ, ਜਿੱਥੇ ਚੌਵੀ ਘੰਟੇ ਬੰਦਗੀ, ਚੌਵੀ ਘੰਟੇ ਨਾਮ, ਉਹ ਹਰਿਆਵਲ ਹੈ ਧਰਤੀ, ਉਹ ਖਿੜੀ ਹੋਈ ਹੈ ਧਰਤੀ। ਹੁਣ ਸਾਧ ਸੰਗਤ ਜਦੋਂ ਜਦੋਂ ਉਹ ਅੰਦਰ ਵੜਦਾ ਜਾ ਰਿਹਾ, ਗੋਇੰਦਵਾਲ ਦੇ ਸ਼ਹਿਰ ਦੇ ਵਿੱਚ ਵੜਦਾ ਜਾ ਰਿਹਾ, ਉਹ ਸਾਰਾ ਆਲਮ ਵੇਖ ਰਿਹਾ, ਨੋਟਿਸ ਕਰ ਰਿਹਾ ਕਿ ਇੱਥੇ ਹੋ ਕੀ ਰਿਹਾ, ਚੱਲ ਕੀ ਰਿਹਾ। ਕਹਿੰਦੇ ਅਜੀਬ ਜਿਹਾ ਨਗਰ ਹੈ, ਇਹ ਸਾਰੇ ਨਗਰਾਂ ਨਾਲੋਂ ਵਿਲੱਖਣ ਨਗਰ ਹੈ। ਇੱਥੇ ਕੋਈ ਕਰਮਕਾਂਡ ਮੈਂ ਨਹੀਂ ਵੇਖਦਾ ਪਿਆ, ਕੋਈ ਅਰਚਾ ਚਰਚਾ ਇੱਥੇ ਮੈਂ ਨਹੀਂ ਵੇਖਦਾ ਪਿਆ, ਕੋਈ ਪਖੰਡ ਨਹੀਂ ਇੱਥੇ ਵੇਖਦਾ ਪਿਆ, ਇੱਥੇ ਬੁੱਤ ਪ੍ਰਸਤੀ ਨਹੀਂ ਵੇਖ ਰਿਹਾ, ਕੋਈ ਵਹਿਮ ਕੋਈ ਭਰਮ ਨਹੀਂ ਇੱਥੇ ਵੇਖਦਾ ਪਿਆ। ਕਿਸੇ ਨੂੰ ਕੋਈ ਭਰਮ ਹੈ ਹੀ ਨਹੀਂ, ਕੋਈ ਵਹਿਮਾਂ 'ਚ ਫਸਿਆ ਹੀ ਨਹੀਂ, ਕੋਈ ਸ਼ਾਸਤਰਾਂ ਦੀਆਂ ਗੁੰਝਲਾਂ ਇੱਥੇ ਨਹੀਂ ਹੈਗੀ। ਕਮਾਲ ਹੋ ਗਈ, ਇਹ ਕੈਸਾ ਨਗਰ ਹੈ ਬਈ, ਕੋਈ ਸ਼ਾਸਤਰਾਂ ਦੀਆਂ ਗੁੰਝਲਾਂ ਨਹੀਂ, ਕੋਈ ਪੁਰਾਣਾਂ ਦੀਆਂ ਅਠਖੇਲੀਆਂ ਨਹੀਂ ਕੋਈ ਕਰਦਾ ਪਿਆ, ਕੋਈ ਉਲਝਦਾ ਨਹੀਂ ਪਿਆ ਕਿਸੇ ਦੇ ਨਾਲ, ਕੋਈ ਵਾਦ ਵਿਵਾਦ ਵਿੱਚ ਨਹੀਂ ਪੈ ਰਿਹਾ, ਆਪਣਾ ਮਸਤ ਸਾਰੇ ਖਿੜੇ, ਜਿਹੜਾ ਨਜ਼ਰ ਆਉਂਦਾ ਖਿੜਿਆ ਹੀ ਨਜ਼ਰ ਆਉਂਦਾ ਪਿਆ। ਇਹ ਕੈਸਾ ਨਗਰ ਹੋਇਆ, ਇਹ ਕੈਸਾ ਸ਼ਹਿਰ ਹੋਇਆ, ਕੋਈ ਦਿਮਾਗੀ ਘੁਣਤਰ ਕਿਸੇ ਦੀ ਨਹੀਂ ਕੱਢਦਾ ਪਿਆ, ਕੋਈ ਕਲਾਖੀ ਘੁਣਤਰ ਕਿਸੇ ਦੀ ਨਹੀਂ ਕੱਢਦਾ ਪਿਆ। ਸਾਧ ਸੰਗਤ ਉਹ ਦੇਖ ਦੇਖ ਕੇ ਹੈਰਾਨ ਹੋ ਗਿਆ ਤੇ ਸਮਝ ਗਿਆ, ਅੰਦਰੋਂ ਸਮਝ ਗਿਆ ਹੈ ਕਿ ਮੈਂ ਅਧਿਆਤਮਕ ਨਗਰੀ 'ਚ ਪਹੁੰਚ ਗਿਆ। ਆਖੋ ਸਤਨਾਮ। ਅਧਿਆਤਮਕ ਨਗਰੀ ਜਿੱਥੇ ਪਖੰਡ ਨਹੀਂ ਹੈ। ਹੁਣ ਆਇਆ ਜਿਸ ਉਦੇਸ਼ ਦੇ ਨਾਲ ਸੀ, ਉਹ ਜਿਹੜਾ ਅਹੰਗ ਸਾਧ ਸੰਗਤ, ਉਹ ਉਦੇਸ਼ ਉਹਨੂੰ ਡ੍ਰੌਪ ਨਹੀਂ ਕਰਨ ਦੇ ਰਿਹਾ, ਖਤਮ ਨਹੀਂ ਕਰਨ ਦੇ ਰਿਹਾ। ਅਹੰਗ ਉਹਦੇ ਉਦੇਸ਼ ਨੂੰ ਖੜਾ ਰੱਖਿਆ। ਦਿਮਾਗ ਦੇ ਵਿੱਚ ਇਹੀ ਹੈ ਕਿ ਮੈਂ ਹਲੇ ਚਰਚਾ ਕਰਨੀ ਹੈ, ਚਰਚਾ ਕਰਨੀ। ਜਦੋਂ ਆਇਆ ਨਾ ਸਾਧ ਸੰਗਤ, ਪੁੱਛਦਾ ਪੁੱਛਦਾ ਕਿ ਬਈ ਧੰਨ ਗੁਰੂ ਅਮਰਦਾਸ ਮਹਾਰਾਜ ਸਾਹਿਬ ਨੂੰ ਟਟੋਲਦਾ ਭਾਲਦਾ, ਹੁਣ ਜਿੱਥੇ ਮਹਾਰਾਜ ਜੀ ਬੈਠੇ ਸਨ, ਜਦੋਂ ਮਾਲਕ ਦੇ ਕੋਲ ਪਹੁੰਚਿਆ, ਦੀਦਾਰੇ ਕੀਤੇ ਰੂਹਾਨੀਅਤ ਦੇ, ਆਖੋ ਸਤਨਾਮ, ਰੂਹਾਨੀਅਤ ਦੇ ਮੁਜਸਮੇ। ਜਦੋਂ ਧੰਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਸਾਧ ਸੰਗਤ ਜੀ ਦੀਦਾਰ ਹੋਇਆ, ਚਿਹਰਾ ਰੂਹਾਨੀ, ਚਿਹਰਾ ਖਿੜਿਆ ਹੋਇਆ, ਦਗ ਦਗ ਕਰਦਾ ਚਿਹਰਾ, ਰੂਹਾਨੀਅਤ ਝਲਕ ਰਹੀ ਹੈ।
ਸਭ ਚਰਚਾ ਵਰਚਾ ਭੁੱਲ ਗਿਆ ਜੀ, ਸਭ ਚਰਚਾ ਵਰਚਾ ਭੁੱਲ ਗਿਆ, ਚਰਨਾਂ ਤੇ ਬਹਿ ਗਿਆ। ਮਹਾਰਾਜ ਕਹਿਣ ਲੱਗੇ, ਕਹਿੰਦੇ ਪੰਡਤ ਬੇਣੀ ਜੀ ਕਿਵੇਂ ਆਏ? ਜਦੋਂ ਆਪਣਾ ਨਾਮ ਸੁਣਿਆ ਪੰਡਤ ਬੇਣੀ ਹੈਰਾਨ ਹੋ ਗਿਆ। ਕਹਿੰਦੇ ਉਹ ਨਹੀਂ ਜਿਨ੍ਹਾਂ ਦੇ ਨਾਲ ਮੈਂ ਚਰਚਾ ਕਰ ਸਕਦਾ। ਆਖੋ ਸਤਨਾਮ। ਇਹ ਉਹ ਨਹੀਂ,
ਸਤਿ ਸ੍ਰੀ ਅਕਾਲ।
ਇਹ ਉਹ ਨਹੀਂ ਜਿਨ੍ਹਾਂ ਦੇ ਨਾਲ ਮੈਂ ਚਰਚਾ ਕਰ ਸਕਦਾ। ਇੱਥੇ ਚਰਚਾ ਨਹੀਂ ਹੋ ਸਕਦੀ, ਇੱਥੇ ਚਰਚਾ ਨਹੀਂ ਹੋ ਸਕਦੀ। ਸੰਕੋਚਿਆ ਸਮੇਂ ਨੂੰ ਤੇ ਮਹਾਰਾਜ ਮੁਸਕਰਾ ਰਹੇ ਨੇ, ਕਹਿੰਦੇ ਪੰਡਤ ਜੀ ਕੀ ਪੁੱਛਣਾ ਚਾਹੁੰਦੇ ਹੋ, ਕੀ ਪੁੱਛਣਾ ਚਾਹੁੰਦੇ ਹੋ? ਕਹਿੰਦੇ ਨਹੀਂ ਮਹਾਰਾਜ ਠੀਕ ਹੈ। ਕਹਿੰਦੇ ਪੰਡਤ ਜੀ ਪੁੱਛੋ, ਨਿਸ਼ੰਕ ਹੋ ਕੇ ਪੁੱਛੋ। ਮਨ ਦੇ ਵਿੱਚ ਕੋਈ ਸੰਸਾ ਰਹਿ ਜਾਏ ਫਿਰ ਉਹ ਸੰਸਾ ਅੰਦਰ ਤੰਗ ਕਰਦਾ ਰਹਿੰਦਾ। ਕੋਈ ਨਹੀਂ, ਪੁੱਛ ਲਓ। ਕਹਿੰਦੇ ਮਹਾਰਾਜ ਜੇ ਆਗਿਆ ਦਿੰਦੇ ਹੋ ਤੇ ਮੈਂ ਫਿਰ ਪੁੱਛ ਲਵਾਂ। ਕਹਿੰਦੇ ਪੁੱਛ। ਕਹਿੰਦੇ ਜੀ ਮੈਂ ਸੱਚ ਦੱਸ ਰਿਹਾ, ਇੱਥੇ ਮੈਂ ਆ ਕੇ ਜੋ ਮੈਂ ਇਹ ਦੇਖਿਆ ਔਰ ਮਹਿਸੂਸ ਕੀਤਾ, ਮੈਨੂੰ ਏਦਾਂ ਲੱਗਦਾ ਵੀ ਤੁਹਾਡੇ ਸਿੱਖਾਂ ਦਾ ਉਧਾਰ ਕਿਵੇਂ ਹੋਏਗਾ। ਧਿਆਨ ਨਾਲ ਸੁਣਨਾ, ਤੁਹਾਡੇ ਸਿੱਖਾਂ ਦਾ ਉਧਾਰ ਕਿਵੇਂ ਹੋਏਗਾ? ਹੱਸ ਕੇ ਮਹਾਰਾਜ ਕਹਿਣ ਲੱਗੇ, ਕਹਿੰਦੇ ਕਿਉਂ ਜੀ? ਕਹਿੰਦੇ ਮਹਾਰਾਜ ਇਹਨਾਂ ਦਾ ਬਣੇਗਾ ਕੀ ਤੁਹਾਡੇ ਸਿੱਖਾਂ ਦਾ? ਪਾਤਸ਼ਾਹ ਕਹਿਣ ਲੱਗੇ ਕਿਉਂ ਬੇਣੀ ਜੀ ਕਿਉਂ? ਕਹਿੰਦੇ ਨਾ ਤਪ, ਨਾ ਤੀਰਥ, ਨਾ ਕੋਈ ਵਰਤ, ਨਾ ਦਾਨ, ਨਾ ਪੂਜਾ, ਨਾ ਯੱਗ, ਇਦਾਂ ਦਾ ਕੋਈ ਧਾਰਮਿਕ ਹਿਸਾਬ ਕਿਤਾਬ ਇੱਥੇ ਨਹੀਂ। ਮਹਾਰਾਜ ਮੁਸਕਰਾ ਪਏ, ਕਹਿੰਦੇ ਪੰਡਤ ਜੀ ਤੁਸੀਂ ਤਿੰਨਾਂ ਯੁੱਗਾਂ ਦਾ ਧਰਮ ਲੋਕਾਂ ਨੂੰ ਦੱਸ ਰਹੇ ਹੋ। ਧਿਆਨ ਨਾਲ ਸੁਣਿਓ ਜੀ। ਕਹਿੰਦੇ ਤੁਸੀਂ ਤਿੰਨੋਂ ਯੁੱਗਾਂ ਦਾ ਧਰਮ ਲੋਕਾਂ ਨੂੰ ਦੱਸਦੇ ਪਏ ਹੋ, ਤਿੰਨੋਂ ਯੁੱਗਾਂ ਦਾ ਧਰਮ। ਪਰ ਕਹਿੰਦੇ ਇਹ ਕਲਯੁਗ ਹੈ, ਕਹਿੰਦੇ ਜਿਸ ਦਾ ਰਾਜ ਹੁੰਦਾ ਧਰਮ ਉਹਦਾ ਹੀ ਹੁੰਦਾ। ਆਖੋ ਸਤਨਾਮ। ਤੁਸੀਂ ਤਿੰਨੋਂ ਯੁੱਗਾਂ ਦਾ ਧਰਮ ਦੱਸਦੇ ਪਏ ਹੋ, ਇਹ ਵੀ ਆ ਵੀ ਆ ਵੀ, ਪਰ ਕਮਾਲ ਦੀ ਗੱਲ ਇਹ ਹੈ ਜਿਹਦਾ ਰਾਜ ਹੁੰਦਾ ਧਰਮ ਉਹਦਾ, ਜਿਹਦਾ ਰਾਜ ਹੁੰਦਾ ਸਿੱਕਾ ਉਹਦਾ ਹੀ ਚੱਲਦਾ। ਕਹਿੰਦੇ ਇੱਥੇ ਹੁਣ ਆ ਕਲਯੁਗ ਦਾ ਸਮਾਂ ਚੱਲ ਰਿਹਾ ਤੇ ਇੱਥੇ ਸਿੱਕਾ ਚੱਲਦਾ ਹੈ ਪਰਮੇਸ਼ਰ ਦੇ ਨਾਮ ਦਾ। ਆਖੋ ਸਤਨਾਮ।
ਸਤਿ ਸ੍ਰੀ ਅਕਾਲ।
ਕਹਿੰਦੇ ਤੁਸੀਂ ਜਿਹੜਾ ਕਿਹਾ ਹੈ ਨਾ ਤਪ, ਤੀਰਥ, ਵਰਤ, ਦਾਨ, ਪੂਜਾ, ਯੱਗ, ਇਹ ਕਹਿੰਦੇ ਸਾਰੇ ਯੁੱਗਾਂ ਦਾ ਧਰਮ ਤੁਸੀਂ ਇਹ ਇੱਥੇ ਇੱਥੇ ਤੁਸੀਂ ਗਿਣਾਉਂਦੇ ਪਏ ਹੋ। ਪਰ ਇਹ ਕਲਯੁਗ ਦਾ ਸਮਾਂ ਹੈ, ਇੱਥੇ ਇਹ ਚੀਜ਼ਾਂ ਦਾ ਕੋਈ ਪ੍ਰਭਾਵ ਨਹੀਂ। ਕਹਿੰਦੇ ਪੰਡਤ ਜੀ, ਜਿਹਦਾ ਰਾਜ ਉਹਦਾ ਧਰਮ, ਉਹੋ ਜਿਹਾ ਧਰਮ। ਇੱਥੇ ਕਲਯੁਗ ਦੇ ਵਿੱਚ ਜੇ ਕਿਸੇ ਚੀਜ਼ ਦੀ ਮਹਾਨਤਾ ਹੈ, ਉਹ ਹੈ ਵਾਹਿਗੁਰੂ ਦੇ ਨਾਮ ਦੀ ਮਹਾਨਤਾ। ਉਹ ਪਰਿਪੂਰਨ ਪ੍ਰਮਾਤਮਾ ਜਿਹੜਾ ਹੈ, ਉਹਦੇ ਨਾਮ ਦੀ ਮਹਾਨਤਾ ਹੈ। ਇੱਥੇ ਕੋਈ ਯੱਗ ਕਰਕੇ ਨਹੀਂ ਛੁੱਟ ਸਕਦਾ। ਇੱਥੇ ਕੋਈ ਹੋਰ ਏਦਾਂ ਦਾਨ ਪੁੰਨ ਕਰਕੇ ਕਵੇ ਮੈਂ ਛੁੱਟ ਜਾਵਾਂਗਾ। ਨਾ ਤੂੰ ਆਵੇਂ ਵਸ ਬਹੁਤ ਗਿਣਾਵਣੇ, ਨਾ ਤੂੰ ਆਵੇਂ ਵਸ ਵੇਦ ਪੜਾਵਣੇ, ਨਾ ਤੂੰ ਆਵੇਂ ਵਸ ਤੀਰਥ ਨਹਾਈਐ, ਨਾ ਤੂੰ ਆਵੇਂ ਵਸ ਧਰਤੀ ਧਾਈਐ, ਨਾ ਤੂੰ ਆਵੇਂ ਵਸ ਕਿਤੇ ਸਿਆਣਪ ਹੈ। ਕੋਈ ਸਿਆਣਪ ਦੇ ਨਾਲ ਨਹੀਂ। ਇਹ ਇਹ ਯੁੱਗ ਜਿਹੜਾ ਹੈ ਨਾਮ ਦਾ ਯੁੱਗ ਹੈ। ਨਾ ਤੂੰ ਆਵੇਂ ਵਸ ਬਹੁਤਾ ਦਾਨ ਦੇ, ਮੈਂ ਅਰਬਾਂ ਰੁਪਈਆ ਦਾਨ ਦੇ ਕੇ ਰੱਬ ਨੂੰ ਖਰੀਦ ਲਾਂਗਾ, ਭੁੱਲ ਜਾ। ਇੱਥੇ ਰੱਬ ਨੂੰ ਖਰੀਦ ਸਕਦਾ ਹੈ ਤੂੰ, ਰੱਬ ਤੇਰੇ ਮਗਰ ਮਗਰ, ਰੱਬ ਸਾਰੇ ਕੰਮ ਤੇਰੇ ਸਾਰੇਗਾ ਜੇ ਨਾਮ ਦੇ ਨਾਲ ਨਾਤਾ ਜੋੜ ਲੇਗਾ। ਆਖੋ ਸਤਨਾਮ। ਅੱਛਾ। ਕਹਿੰਦੇ ਤੁਸੀਂ ਸਾਰੇ ਯੁੱਗਾਂ ਦਾ ਧਰਮ ਇੱਥੇ ਦੜਾਈ ਜਾਂਦੇ ਹੋ, ਭੁਲੇਖਾ ਖਾ ਗਏ ਤੁਸੀਂ। ਜਿਹੜਾ ਯੁੱਗ ਚੱਲਦਾ ਹੋਵੇ ਉਸ ਯੁੱਗ ਦਾ ਧਰਮ ਦ੍ਰਿੜਾਈਦਾ ਹੈ। ਉਸ ਯੁੱਗ ਦਾ ਧਰਮ ਤੇ ਇਸ ਯੁੱਗ ਦੇ ਵਿੱਚ ਧਰਮ ਕਿਹੜਾ ਹੈ? ਸਰਬ ਧਰਮ ਮੈਂ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ, ਹਰ ਕੋ ਨਾਮ ਜਪ, ਹਰ ਕੋ ਨਾਮ ਜਪ। ਮਹਾਰਾਜ ਦੀ ਬੋਲੀ ਇੰਨੀ ਪ੍ਰਭਾਵਸ਼ਾਲੀ ਸੀ। ਇੱਕ ਤਾਂ ਦਰਸ਼ਨਾਂ ਕਰਕੇ ਵੈਸੇ ਹੀ ਰਸ ਬੜਾ ਮਨ ਕੀਲਿਆ ਹੋਇਆ ਸੀ, ਇੱਕ ਮਹਾਰਾਜ ਦੇ ਸਮਝਾਉਣ ਦਾ ਢੰਗ ਐਸਾ, ਐਸੇ ਪਿਆਰ ਦੇ ਨਾਲ ਸਮਝਾਇਆ, ਅੰਦਰ ਤੱਕ ਸਾਧ ਸੰਗਤ ਉਹ ਗੱਲ ਵੜ ਗਈ ਕਿ ਜਿਹਦਾ ਰਾਜ ਉਹਦਾ ਧਰਮ। ਤੇ ਆਹ ਕਲਯੁਗ ਦੇ ਰਾਜ ਦੇ ਵਿੱਚ ਜੇ ਕਲਯੁਗ ਤੋਂ ਬਚਣਾ ਜੇ ਕਲਯੁਗ ਨੂੰ ਜਿੱਤਣਾ ਤੇ ਇੱਥੇ ਧਰਮ ਕਿਹੜਾ ਹੈ? ਪਰਮੇਸ਼ਰ ਦਾ ਨਾਮ। ਪਰਮੇਸ਼ਰ ਦਾ ਨਾਮ ਜਿਹਦੇ ਕੋਲ ਹੈ, ਕਲਯੁਗ ਉਹਦੇ ਨੇੜੇ ਨਹੀਂ ਆ ਸਕਦਾ। ਪਰਮੇਸ਼ਰ ਦਾ ਨਾਮ ਜਿਹਦੇ ਕੋਲ ਹੈ, ਉਹ ਹਰ ਇੱਕ ਬਾਜੀ ਜਿੱਤ ਕੇ ਜਾਂਦਾ ਹੈ। ਕਹਿੰਦੇ ਪੰਡਤ ਜੀ ਕੁਝ ਸਮਝੇ? ਬਸ ਇੰਨੀ ਕਹਿਣ ਦੀ ਦੇਰ ਸੀ, ਚਰਨਾਂ ਤੇ ਡਿੱਗ ਗਏ ਜੀ, ਚਰਨਾਂ ਤੇ ਡਿੱਗ ਗਏ। ਕਹਿੰਦੇ ਮਹਾਰਾਜ ਮੈਨੂੰ ਬਖਸ਼ ਲਓ, ਅੱਖਾਂ 'ਚ ਅਹੰ ਦੀ ਪੱਟੀ ਬੰਨੀ ਹੋਈ ਸੀ। ਮੇਰੇ ਵਰਗਾ ਵਿਦਵਾਨ ਕਿਹੜਾ, ਮੇਰੇ ਵਰਗਾ ਵਿਦਵਤਾ। ਕਹਿੰਦੇ ਇਹ ਸਾਰੀਆਂ ਚੀਜ਼ਾਂ ਕਹਿੰਦੇ ਮੇਰੇ ਅੰਦਰ ਹੰਕਾਰ ਪੈਦਾ ਕਰਦੀਆਂ। ਬਣਿਆ ਬਣਿਆ ਨੂੰ ਜਿੱਤਿਆ, ਬਣਿਆ ਨੂੰ ਜਿੱਤ ਕੇ ਕਹਿੰਦੇ ਮੈਂ ਜਿੱਤਦਾ ਗਿਆ ਤੇ ਹੰਕਾਰ ਮੇਰਾ ਹੋਰ ਉੱਚਾ ਟੀਸੀ ਤੇ ਚੜਦਾ ਗਿਆ। ਇੱਥੇ ਆ ਕੇ ਮੈਨੂੰ ਪਤਾ ਲੱਗਾ ਮੈਂ ਆਪਣੇ ਮੂਲ ਤੋਂ ਬਹੁਤ ਦੂਰ ਹਾਂ, ਮੈਂ ਆਪਣੇ ਮੂਲ ਤੋਂ, ਆਪਣੇ ਜੜ ਤੋਂ ਬਹੁਤ ਦੂਰ ਹਾਂ। ਚਰਨਾਂ ਨਾਲ ਲਿਪਟ ਗਿਆ। ਕਹਿੰਦੇ ਸੱਚੇ ਪਾਤਸ਼ਾਹ ਸਿੱਖੀ ਦਿਓ ਆਪਣੀ, ਆਖੋ ਸਤਨਾਮ, ਆਪਣੀ ਸਿੱਖੀ ਦਿਓ, ਮੈਨੂੰ ਆਪਣਾ ਸਿੱਖ ਬਣਾ ਲਓ। ਤੇ ਮਹਾਰਾਜ ਕਹਿਣ ਲੱਗੇ, ਕਹਿੰਦੇ ਪੰਡਤ ਜੀ ਜੇ ਸਾਡਾ ਸਿੱਖ ਬਣਨਾ ਹੈ ਫਿਰ ਅਹੰਗ ਨੂੰ ਤਿਆਗਣਾ ਪੈਣਾ, ਫਿਰ ਆ ਜਿਹੜੀ ਵਿਦਿਆ ਦੀ ਪੰਡ ਚੱਕੀ ਫਿਰਦੇ ਹੋ ਇਹਨੂੰ ਤਿਆਗਣਾ ਪੈਣਾ। ਇੱਥੇ ਤਾਂ ਖਾਲੀ ਹੋ ਕੇ ਆਓ ਜੇ ਭਾਂਡਾ ਭਰਵਾਣਾ ਹੈ ਤਾਂ। ਇੱਥੇ ਮਾਣ ਉਹਨੂੰ ਮਿਲਦਾ ਜਿਹੜਾ ਨਿਮਾਣਾ ਹੋ ਕੇ ਆਵੇ। ਨਿਮਾਣਿਆਂ ਦੇ ਮਾਣ ਹੈ, ਨਿਤਾਣਿਆਂ ਦੇ ਤਾਣ ਨੇ, ਨਿਓਟਿਆਂ ਦੀ ਓਟ ਨੇ, ਨਿਆਸਰਿਆਂ ਦੇ ਆਸਰੇ ਨੇ। ਇਹ ਜਿਹੜਾ ਚੱਕੀ ਫਿਰਦੇ ਹੋ ਪੰਡ, ਇਹਨੂੰ ਪਾਸੇ ਕਰਕੇ ਆਓ ਪਹਿਲੇ। ਉੱਠਿਆ ਜੀ, ਜਿੰਨੀਆਂ ਧਰਮ ਪੁਸਤਕਾਂ ਸਨ ਸਾਰੀਆਂ ਜਾ ਕੇ ਸਾਧ ਸੰਗਤ ਨਦੀ 'ਚ ਰੋੜ ਆਇਆ, ਸਾਰੀਆਂ ਪੁਸਤਕਾਂ ਨਦੀ 'ਚ ਰੋੜ ਆਇਆ। ਰੋੜ ਆਇਆ ਤੇ ਰਾਤ ਦੇ ਦੀਵਾਨ ਦੇ ਚਰਨਾਂ 'ਚ ਬਹਿ ਗਿਆ। ਕਹਿੰਦੇ ਪਾਤਸ਼ਾਹ ਹੋ ਆਇਆ ਖਾਲੀ, ਹੋ ਆਇਆ ਖਾਲੀ, ਹੁਣ ਇਹ ਬੇਣੀ ਤੁਹਾਡਾ ਤੇ ਤੁਸੀਂ ਮੇਰੇ। ਓ ਮਹਾਰਾਜ ਮੈਨੂੰ ਸਿੱਖ ਸਜਾ ਕੇ ਆਪਣਾ ਬਣਾ ਲਓ। ਆਖੋ ਸਤਨਾਮ।
ਸਤਿ ਸ੍ਰੀ ਅਕਾਲ।
ਮਹਾਰਾਜ ਨੇ ਫਿਰ ਇਹਨੂੰ ਸਿੱਖੀ ਦਿੱਤੀ, ਇੰਨਾ ਨਾਮ ਜਪਵਾਇਆ, ਇੰਨੀ ਸੰਗਤ ਇਹਨੇ ਕੀਤੀ, ਇੰਨੀ ਬੰਦਗੀ ਕੀਤੀ, ਇੰਨੀ ਸੇਵਾ ਕਮਾਈ ਸਾਧ ਸੰਗਤ। ਜ਼ਿਕਰ 'ਚ ਲਿਖਿਆ ਮਹਾਰਾਜ ਧੰਨ ਗੁਰੂ ਅਮਰਦਾਸ ਮਹਾਰਾਜ ਨੇ ਫਿਰ ਇਹਨੂੰ ਮੰਜੀ ਦਿੱਤੀ ਜੀ, ਪ੍ਰਚਾਰਕ ਬਣਾਇਆ। ਪ੍ਰਚਾਰਕ ਬਣਾ ਕੇ ਚੂਨੀਆਂ ਲਾਹੌਰ ਸਾਧ ਸੰਗਤ, ਲਾਹੌਰ ਚੂਨੀਆਂ ਮੰਡੀ ਸਾਧ ਸੰਗਤ, ਉੱਥੇ ਸਾਧ ਸੰਗਤ ਜੀ ਇਹਨੂੰ ਭੇਜਿਆ ਕਿ ਜਾਓ ਹੁਣ ਸਿੱਖੀ ਤੁਹਾਡੇ ਅੰਦਰ ਵਸਦੀ ਹੈ, ਹੁਣ ਨਾਮ ਤੁਹਾਡੇ ਅੰਦਰ ਵਸਦਾ ਹੈ, ਜਾਓ ਗੁਰੂ ਨਾਨਕ ਦੀ ਸਿੱਖੀ ਦਾ ਪ੍ਰਚਾਰ ਕਰੋ, ਵਾਹਿਗੁਰੂ ਦੇ ਨਾਮ ਦਾ ਪ੍ਰਚਾਰ ਕਰੋ। ਆਖੋ ਸਤਨਾਮ।
ਸਤਿ ਸ੍ਰੀ ਅਕਾਲ।
ਮੇਰੇ ਸਾਹਿਬ ਕਹਿੰਦੇ ਨੇ, ਜੇ ਬਾਜੀ ਜਿੱਤ ਕੇ ਜਾਣਾ ਚਾਹੁੰਦਾ, ਜੇ ਆਪਣੇ ਸਤਿਗੁਰਾਂ ਦੀ ਖੁਸ਼ੀ ਝੋਲੀ 'ਚ ਪਵਾਉਣਾ ਚਾਹੁੰਦਾ, ਫਿਰ ਭਜਨ ਕਰ, ਬੰਦਗੀ ਕਰ, ਉਹ ਵਾਹਿਗੁਰੂ ਦੇ ਨਾਮ ਦਾ ਸਹਾਰਾ ਲੈ, ਵਾਹਿਗੁਰੂ ਦੇ ਨਾਮ ਦੀ ਓਟ ਦੇ ਵਿੱਚ ਬਹਿ ਕਿ ਤੇਰੇ ਜਿੰਦ ਦਾ ਭਲਾ ਹੋ ਸਕੇ। ਆਖੋ ਸਤਨਾਮ।